ਸਤਿ ਸ੍ਰੀ ਅਕਾਲ ਜੀ, ਸਭ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਸਾਡੇ ਚੈਨਲ P S B vlog ਤੇ। ਅੱਜ ਆਪਾਂ ਚੱਲੇ ਹਾਂ ਜੀ ਗੁਰਦੁਆਰਾ ਨਾਨਕਿਆਣਾ ਸਾਹਿਬ ਸੰਗਰੂਰ। ਇਹ ਗੁਰਦੁਆਰਾ ਸਾਹਿਬ ਸੰਗਰੂਰ ਤੋਂ ਨਾਭਾ ਰੋਡ ਦੇ ਉੱਤੇ ਸਥਿਤ ਹੈ ਜੀ। ਅੱਜ ਆਪਾਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣਾਂਗੇ ਸਾਰਾ ਤੇ ਜਾਣਾਂਗੇ ਕਿਹੜੇ ਕਿਹੜੇ ਗੁਰੂ ਸਾਹਿਬਾਨ ਦੇ ਚਰਨ ਇੱਥੇ ਪਏ। ਤੇ ਰਸਤੇ ਵਿੱਚ ਆਪਾਂ ਨੂੰ ਸਬੀਲ ਮਿਲ ਗਈ ਜੀ। ਸਬੀਲ ਤੇ ਆਪਾਂ ਨੇ ਠੰਡਾ ਮਿੱਠਾ ਜਲ ਪੀਤਾ ਤੇ ਨਾਲ ਛੋਲਿਆਂ ਦਾ ਪ੍ਰਸਾਦ ਸੀਗਾ ਇੱਥੇ। ਬਾਈਆਂ ਨੇ ਰੋਕ ਕੇ ਸਾਰਿਆਂ ਨੂੰ ਜਲ ਛਕਾ ਰਹੇ ਸੀਗੇ ਤੇ ਗਰਮੀ ਵੀ ਬਹੁਤ ਸੀਗੀ। ਆਪਾਂ ਜਲ ਛਕ ਕੇ ਹੁਣ ਗੁਰਦੁਆਰਾ ਸਾਹਿਬ ਚੱਲਾਂਗੇ ਸਿੱਧਾ ਤੇ ਜਾਣਦੇ ਹਾਂ ਉੱਥੋਂ ਦਾ ਇਤਿਹਾਸ। ਹਾਂਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਰੋਡ ਦੇ ਉੱਪਰ ਹੀ ਆ, ਜਿਵੇਂ ਤੁਹਾਨੂੰ ਦੱਸਿਆ ਸੀਗਾ। ਸੰਗਰੂਰ ਤੋਂ ਨਾਭੇ ਨੂੰ ਜਾਂਦੇ ਜਦੋਂ ਆਪਾਂ ਉਸੇ ਰੋਡ ਦੇ ਉੱਪਰ ਆਈ। ਤੇ ਇਸ ਜਗ੍ਹਾ ਤੇ ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਛੇਵੀਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਹੈ ਜੀ ਇਹ। ਆਪਾਂ ਆਪਣਾ ਮੋਟਰਸਾਈਕਲ ਲਾਉਂਦੇ ਹਾਂ ਹੁਣ ਜੀ ਪਾਰਕਿੰਗ ਦੇ ਵਿੱਚ, ਫਿਰ ਆਪਾਂ ਕਰਦੇ ਹਾਂ ਦਰਸ਼ਨ।
ਇਸ ਜਗ੍ਹਾ 'ਤੇ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਦੇ ਨਾਲ ਸੰਗਤਾਂ ਨੂੰ ਤਾਰਦੇ ਹੋਏ ਪਹੁੰਚੇ। ਜਦੋਂ ਗੁਰੂ ਸਾਹਿਬ ਇੱਥੇ ਪਹੁੰਚੇ ਤਾਂ ਇੱਥੇ ਇੱਕ ਛੋਟਾ ਜਿਹਾ ਤਲਾਬ ਸੀਗਾ, ਜਿਸ 'ਤੇ ਗੁਰੂ ਸਾਹਿਬ ਹਰ ਰੋਜ਼ ਇਸ਼ਨਾਨ ਕਰਿਆ ਕਰਦੇ ਸੀ ਅਤੇ ਘੱਟੋ ਘੱਟ ਪੰਦਰਾਂ ਦਿਨ ਇੱਥੇ ਗੁਰੂ ਸਾਹਿਬ ਰੁਕੇ ਅਤੇ ਫਿਰ ਅੱਗੇ ਚਲੇ ਗਏ। ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਛੇਵੇਂ ਜਾਮੇ ਦੇ ਵਿੱਚ। ਫਿਰ ਉਹਨਾਂ ਨੇ ਆ ਕੇ ਇਹ ਸਥਾਨ ਪ੍ਰਗਟ ਕੀਤਾ ਅਤੇ ਇੱਥੇ ਪਵਿੱਤਰ ਸਰੋਵਰ ਬਣਵਾਇਆ ਅਤੇ ਸੰਗਤਾਂ ਨੂੰ ਇਸ ਦੀ ਸੰਭਾਲ ਸਾਂਭ ਸੰਭਾਲ ਵਾਸਤੇ ਕਿਹਾ। ਹੁਣ ਸੰਗਤਾਂ ਇੱਥੇ ਬਹੁਤ ਵੱਡੀ ਮਤਲਬ ਇਕੱਠ ਦੇ ਰੂਪ ਵਿੱਚ ਇੱਥੇ ਪਹੁੰਚਦੀਆਂ ਨੇ ਅਤੇ ਦਰਸ਼ਨ ਕਰਦੀਆਂ ਨੇ, ਜੋ ਇਸ਼ਨਾਨ ਕਰਦੀਆਂ ਨੇ ਅਤੇ ਉਹਨਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਆਓ ਦਰਸ਼ਨ ਕਰੀਏ ਇਸ ਪਵਿੱਤਰ ਸਰੋਵਰ ਦੇ ਜੀ। ਕੁਝ ਇਤਿਹਾਸਕਾਰ ਦੱਸਦੇ ਨੇ ਨਾ ਵੀ ਇੱਥੇ ਗੁਰੂ ਨਾਨਕ ਦੇਵ ਜੀ ਨਾਲ ਕਲਯੁੱਗ ਦੀ ਵੀ ਮੁਲਾਕਾਤ ਹੋਈ। ਕਲਯੁੱਗ ਸੀ ਜਿਹੜਾ, ਉਹ ਜਦੋਂ ਗੁਰੂ ਨਾਨਕ ਪਾਸ ਆਇਆ ਤਾਂ ਬੜਾ ਮੀਂਹ ਹਨੇਰੀ ਤੂਫਾਨ ਝੱਖੜ ਲੈ ਕੇ ਆਇਆ ਗੁਰੂ ਸਾਹਿਬ ਨੂੰ ਡਰਾਉਣ ਵਾਸਤੇ। ਪਰ ਗੁਰੂ ਸਾਹਿਬ ਤਾਂ ਆਪ ਪਰਮਾਤਮਾ ਸੀ, ਉਹਨਾਂ ਨੇ ਕੀ ਡਰਨਾ ਸੀ, ਹੈ ਨਾ। ਅਤੇ ਕਲਯੁੱਗ ਗੁਰੂ ਸਾਹਿਬ ਦੇ ਚਰਨੀਂ ਪੈ ਗਿਆ ਅਤੇ ਮਾਫੀਆਂ ਮੰਗਣ ਲੱਗਿਆ ਅਤੇ ਕਹਿੰਦੇ ਵੀ ਭਵਿੱਖ 'ਚ ਆਉਣ ਵਾਲੇ ਸਮੇਂ ਵੀ ਜਿਹੜਾ ਆਉਣ ਵਾਲਾ ਸਮਾਂ ਉਹਦੇ ਵਾ ਵਾਰਤਾਲਾਪ, ਉਹਦੇ ਵਾਸਤੇ ਵਾਰਤਾਲਾਪ ਵੀ ਗੁਰੂ ਸਾਹਿਬ ਅਤੇ ਕਲਯੁੱਗ ਦੇ ਵਿੱਚ ਹੋਈ, ਵੀ ਆਉਣ ਵਾਲੇ ਸਮੇਂ ਦੇ ਵਿੱਚ ਕਲਯੁੱਗ 'ਚ ਕੀ ਕੀ ਹੋਊਗਾ, ਅਤੇ ਇਹ ਵੀ ਇਤਿਹਾਸ ਇਸ ਨਾਲ ਜੁੜਿਆ। ਇਹ ਜਿਹੜਾ ਗੁਰਜ ਤੁਸੀਂ ਦੇਖ ਰਹੇ ਹੋ, ਇਹ ਦਰਬਾਰ ਸਾਹਿਬ ਦੇ ਵਿੱਚ ਹੀ ਸੁਸ਼ੋਭਿਤ ਹੈ। ਇਹ ਨਿਸ਼ਾਨੀ ਵਜੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਸਿੱਖਾਂ ਨੂੰ ਦਿੱਤਾ ਸੀਗਾ। ਇਸ ਗੁਰਜ ਦਾ ਸਾਰਾ ਇਤਿਹਾਸ ਤੁਸੀਂ ਇਸ ਵੀਡੀਓ ਵਿੱਚ ਪੜ੍ਹ ਸਕਦੇ ਹੋ ਜ਼ੂਮ ਕਰਕੇ, ਅਤੇ ਇਹ ਉਸੇ ਤਰ੍ਹਾਂ ਹੀ ਬਹੁਤ ਸਾਂਭ ਸੰਭਾਲ ਨਾਲ ਰੱਖਿਆ ਹੋਇਆ। ਇਹ ਗੁਰਜ ਦਸਵੇਂ ਪਾਤਸ਼ਾਹ ਦੀ ਨਿਸ਼ਾਨੀ ਹੈ ਜੀ। ਹੁਣ ਦਰਸ਼ਨ ਕਰੋ ਜੀ ਗੁਰਦੁਆਰਾ ਪਾਤਸ਼ਾਹੀ ਛੇਵੀਂ। ਇਸ ਜਗ੍ਹਾ 'ਤੇ ਗੁਰੂ ਸਾਹਿਬ ਨੇ ਆਪਣਾ, ਜਦੋਂ ਗੁਰੂ ਸਾਹਿਬ ਆਏ ਨੇ ਛੇਵੇਂ ਜਾਮੇ ਦੇ ਵਿੱਚ, ਇੱਥੇ ਆ ਕੇ ਆਪਣਾ ਘੋੜਾ ਇੱਕ ਕਰੀਰ ਦੇ ਨਾਲ ਬੰਨ੍ਹਿਆ ਸੀਗਾ। ਉਹ ਕਰੀਰ ਕਿਸੇ ਨੇ ਅਣਜਾਣੇ ਵਿੱਚ ਨਾ ਉਸ ਕਰੀਰ ਨੂੰ ਵੱਢ ਕੇ ਉਹਦੇ ਉੱਪਰ ਕਮਰਾ ਬਣਾ ਤਾ, ਪਰ ਕੁਛ ਸਮੇਂ ਦੇ ਬਾਅਦ ਉਹ ਕਰੀਰ ਸੀਗਾ ਜਿਹੜਾ ਉਹ ਕਮਰੇ ਨੂੰ ਭੰਨ ਕੇ ਬਾਹਰ ਆ ਗਿਆ। ਤਾਂ ਫਿਰ ਜਦੋਂ ਇਤਿਹਾਸ 'ਚ ਦੇਖਿਆ ਕਿ ਇਹ ਤਾਂ ਉਹੀ ਕਰੀਰ ਆ ਨਾ ਜਿਹਦੇ ਨਾਲ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀਗਾ, ਤਾਂ ਫਿਰ ਉਸ ਦੀ ਸਾਂਭ ਸੰਭਾਲ ਕੀਤੀ ਗਈ ਅਤੇ ਅੱਜ ਕਰੀਰ ਉਸੇ ਤਰ੍ਹਾਂ ਹੀ ਹਰਾ ਭਰਾ ਹੈਗਾ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਕਮਰਾ ਭੰਨ ਕੇ, ਛੱਤ ਭੰਨ ਕੇ ਬਾਹਰ ਨਿਕਲਿਆ ਹੋਇਆ ਹੈਗਾ। ਇਹ ਕਿਸੇ ਨੇ ਅਣਜਾਣੇ ਅਣਜਾਣਪਣੇ 'ਚ ਇਹਦੇ ਉੱਪਰ ਕਮਰਾ ਕਮਰਾ ਬਣਾ ਦਿੱਤਾ ਸੀਗਾ। ਆਹ ਦੇਖੋ, ਕਰੋ ਦਰਸ਼ਨ, ਅਤੇ ਨਾਲ ਇਹਦਾ ਇਤਿਹਾਸ ਵੀ ਲਿਖਿਆ ਹੋਇਆ ਉੱਥੋਂ। ਆਹ ਦੇਖੋ ਜੀ, ਉਸੇ ਤਰ੍ਹਾਂ ਹੀ ਇਹ ਹਰਾ ਭਰਾ ਹੈਗਾ। ਦੇਖੋ, ਥੱਲੋਂ ਇਹ ਕਮਰਾ ਪਾੜ ਕੇ ਨਿਕਲਿਆ ਹੋਇਆ। ਇਹ ਕਰੀਰ ਦਾ ਦਰਖਤ ਹੈ।